ਲਓ ਜੀ, ਨਮਸਕਾਰ ਦੋਸਤੋ। ਜਿਸ ਚੀਜ਼ ਦੀ ਪਿੰਡ ਸਜਰਾਣਾ ਨੂੰ ਜ਼ਰੂਰਤ ਸੀ, ਉਹੀ ਚੀਜ਼ ਅੱਜ ਪਿੰਡ ਸਜਰਾਣਾ ਦੇ ਵਿੱਚ ਹੋ ਗਈ ਹੈ, ਜੋ ਕਿ ਇੱਕ ਪੰਜਾਬੀ ਢਾਬੇ ਦੀ ਜ਼ਰੂਰਤ ਸੀ, ਜੋ ਕਿ ਪਿੰਡ ਸਜਰਾਣਾ ਦੇ ਵਿੱਚ ਦਕਸ਼ ਕੰਬੋਜ ਅਤੇ ਬਲਦੇਵ ਜੀ ਨੇ ਇਹ ਢਾਬਾ ਜਿਸ ਦੀ ਕਿ ਸ਼ੁਰੂਆਤ ਕਰ ਦਿੱਤੀ ਹੈ। ਸੋ ਇਸ ਢਾਬੇ ਦੇ ਵਿੱਚ ਪਿਓਰ ਘਰੇਲੂ ਮਸਾਲੇ ਵਰਤੇ ਜਾਂਦੇ ਹਨ ਅਤੇ ਪੰਜਾਬੀ ਢਾਬਾ, ਜੋ ਕਿ ਤੁਹਾਨੂੰ ਮੋਬਾਈਲ ਨੰਬਰ ਸਕਰੀਨ ਤੇ ਦਿੱਤੇ ਗਏ ਨੇ, ਇੱਥੇ ਤੁਸੀਂ ਕਾਲ ਕਰਕੇ ਇਸ ਬਾਰੇ ਪੂਰੀ ਜਾਣਕਾਰੀ ਲੈ ਸਕਦੇ ਹੋ। ਅਤੇ ਇਸ ਦਾ ਜੋ ਐਡਰੈਸ ਹੈ, ਉਹ ਜੋ ਕਿ ਅਜੇ ਦੀ ਚੱਕੀ ਦੇ ਬਿਲਕੁਲ ਨਾਲ ਅਤੇ ਜੋ ਸ਼ਹੀਦ ਲੇਖਰਾਜ ਗੇਟ ਹੈ ਉਸ ਦੇ ਬਿਲਕੁਲ ਨਾਲ, ਜਿੱਥੇ ਕਿ ਵੈਜ ਅਤੇ ਨਾਨ ਵੈਜ ਦੋਨਾਂ ਤਰ੍ਹਾਂ ਦੇ ਖਾਣੇ ਤੁਹਾਨੂੰ ਪਰੋਸੇ ਜਾਣਗੇ। ਉਹ ਪਰੇ ਠੇਕਾ ਰਹਿ ਗਿਆ, ਠੇਕੇ ਦੇ ਇਧਰ ਅਜੇ ਦੀ ਚੱਕੀ ਆ ਗਈ, ਜਿਸ ਦੇ ਨਾਲ ਕਿ ਇਹ ਤੁਹਾਨੂੰ ਪੰਜਾਬੀ ਢਾਬਾ ਦੇਖਣ ਨੂੰ ਮਿਲੇਗਾ। ਸੋ ਜਿੱਥੇ ਪਹਿਲਾਂ ਲਾਇਬ੍ਰੇਰੀ ਹੁੰਦੀ ਸੀ, ਉਹਦੇ ਵਿੱਚ ਹੁਣ ਇਹ ਪੰਜਾਬੀ ਢਾਬਾ ਖੁੱਲ੍ਹ ਗਿਆ। ਸੋ ਬਹੁਤ ਵਧੀਆ ਇਸ ਦੇ ਵਿੱਚ ਤੁਹਾਡੇ ਲਈ ਜੋ ਕਿ ਨੋਨ ਵੈਜ ਅਤੇ ਵੈਜ ਦੋਨੋਂ ਤਰ੍ਹਾਂ ਦਾ ਖਾਣਾ ਪਰੋਸਿਆ ਜਾਂਦਾ ਹੈ, ਜਿਸ ਦੇ ਵਿੱਚ ਕਿ ਤੁਸੀਂ ਤੁਹਾਡੇ ਮਨਪਸੰਦ, ਚਾਹੇ ਤੁਸੀਂ ਸ਼ਾਹੀ ਪਨੀਰ ਖਾਣਾ, ਉਹ ਵੀ ਤੁਹਾਨੂੰ ਮਿਲੇਗਾ। ਹਰ ਚੀਜ਼ ਜੋ ਕਿ ਇਹ ਬੈਨਰ ਉੱਤੇ ਲਗਾਈ ਗਈ ਹੈ। ਲੰਚ ਕਰਨਾ, ਡਿਨਰ ਕਰਨਾ, ਜੋ ਵੀ ਕਰਨਾ, ਤੁਸੀਂ ਇੱਥੇ ਜ਼ਰੂਰ ਇੱਕ ਵਾਰ ਵਿਜ਼ਿਟ ਕਰੋ। ਸੋ ਆਹ ਦੇਖ ਲਓ, ਅੰਦਰ ਦੀ ਲੋਕੇਸ਼ਨ ਵੀ ਬਹੁਤ ਸੋਹਣੀ ਹੈ, ਸ਼ਾਨਦਾਰ ਬਣਾਇਆ ਗਿਆ ਇਸ ਨੂੰ। ਇਸ ਦੇ ਵਿੱਚ ਜਿਵੇਂ ਕਿ ਆ ਫਰਿੱਜ ਲੱਗੀ ਹੈ, ਜੋ ਤੁਹਾਨੂੰ ਠੰਡੇ ਵਗੈਰਾ ਚਾਹੀਦੇ ਨੇ ਉਹ ਵੀ ਮਿਲਣਗੇ ਤੇ ਕਾਊਂਟਰ ਵੀ ਅਲੱਗ-ਅਲੱਗ ਲਗਾਏ ਗਏ ਨੇ, ਡਸਟਬਿਨ ਵੀ ਨਾਲ ਨੇ, ਗਿਲਾਸ ਤੁਹਾਨੂੰ ਕੱਚ ਦੇ ਵਧੀਆ, ਸਾਰਾ ਕੁਝ ਮਤਲਬ ਮਿਲੇਗਾ ਤੁਹਾਨੂੰ ਅੰਦਰ। ਛੇ ਜੋ ਕਿ ਇਹ ਕਾਊਂਟਰ ਬਣਾਏ ਗਏ ਨੇ, ਉਸ ਦੇ ਨਾਲ ਹੀ ਤੁਹਾਨੂੰ ਅੰਡਾ ਸਭ ਕੁਝ ਯਾਨੀ ਕਿ ਬੈਸਟ ਤੋਂ ਬੈਸਟ ਮਿਲੇਗਾ। ਬੱਕਰੇ ਦਾ ਇੱਥੇ ਤੁਹਾਨੂੰ ਮੀਟ ਵੀ ਮਿਲੇਗਾ ਤੇ ਉਸ ਦੇ ਨਾਲ ਨਾਲ ਇਹ ਦੇਖ ਲਓ ਕਿ ਚਾਰ ਏਸੀ ਇਸ ਦੇ ਵਿੱਚ ਲੱਗੇ ਹੋਏ ਹਨ। ਤੁਸੀਂ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ। ਠੰਡਾ ਅੰਦਰ ਏਰੀਆ ਹੈ, ਜੋ ਕਿ ਗਰਮੀ ਦੇ ਵਿੱਚ ਤੁਸੀਂ ਆਓਗੇ ਤਾਂ ਵੀ ਤੁਹਾਨੂੰ ਵਧੀਆ ਫੀਲ ਹੋਏਗਾ ਅਤੇ ਇੱਥੇ ਸਫਾਈ ਦਾ ਖਾਸ ਕਰਕੇ ਬਹੁਤ ਵਧੀਆ ਧਿਆਨ ਰੱਖਿਆ ਗਿਆ ਹੈ ਤੇ ਤੁਸੀਂ ਇਸ ਢਾਬੇ ਤੇ ਜ਼ਰੂਰ ਪਹੁੰਚੋ, ਤੁਹਾਨੂੰ ਤੁਹਾਡੇ ਮਨਪਸੰਦ ਦਾ ਖਾਣਾ ਇੱਥੇ ਮਿਲ ਜਾਏਗਾ। ਸੋ ਇਸ ਜੋ ਕਿ ਇਹ ਸ਼ਹੀਦ ਲੇਖਰਾਜ ਗੇਟ ਦੇ ਨਾਲ ਹੈ। ਸੋ ਇੱਥੇ ਦੇਖ ਲਓ ਕਿੰਨੀ ਸੋਹਣੀ ਤੁਹਾਡੇ ਲਈ ਕਲੀਨ ਜਗ੍ਹਾ ਹੈ, ਜੋ ਕਿ ਸਫਾਈ ਦਾ ਵਿਸ਼ੇਸ਼ ਕਰਕੇ ਧਿਆਨ ਰੱਖਿਆ ਗਿਆ ਹੈ। ਡਸਟਬਿਨ ਵੀ ਤੁਹਾਨੂੰ ਨਾਲ ਦਿੱਤੇ ਗਏ ਨੇ ਅਤੇ ਇਸ ਦੇ ਵਿੱਚ ਜੋ ਕਿ ਤੁਹਾਡੇ ਲਈ ਜੇਕਰ ਤੁਸੀਂ ਇਹ ਠੰਡੇ ਪੀਣੇ ਨੇ, ਖਾਰਾ ਪੀਣਾ ਹੈ, ਜੋ ਵੀ ਤੁਹਾਨੂੰ ਸਮੱਗਰੀ ਚਾਹੀਦੀ ਹੈ, ਉਹ ਵੀ ਇੱਥੇ ਫਰੈਸ਼ ਮਿਲੇਗੀ, ਜੋ ਕਿ ਫਰਿੱਜ ਭਰੀ ਪਈ ਹੈ, ਜਿਸ ਦੇ ਵਿੱਚ ਹਰ ਤਰ੍ਹਾਂ ਦੇ ਠੰਡੇ ਨੇ ਤੇ ਆਨਲਾਈਨ ਪੇਮੈਂਟ ਵੀ ਇੱਥੇ ਐਕਸੈਪਟ ਕੀਤੀ ਜਾਂਦੀ ਹੈ ਤੇ ਲੈਟਰਿਨ ਬਾਥਰੂਮ ਦਾ ਵੀ ਪੂਰਾ ਪ੍ਰਬੰਧ ਹੈ। ਲੇਡੀਜ਼ ਦਾ ਅਲੱਗ ਹੈ ਤੇ ਜੈਂਟਸ ਦਾ ਅਲੱਗ ਹੈ ਤੇ ਆਹ ਬੈਕ ਸਾਈਡ ਉਸ ਤੇ ਬਣਾਉਣ ਬਣਾਉਣ ਵਾਲਾ ਵੀ ਸਿਸਟਮ ਅਲੱਗ ਹੈ। ਸੋ ਜ਼ਰੂਰ ਵਿਜ਼ਿਟ ਕਰੋ।